ਕਿਸੇ ਦਾ ਕ੍ਰੋਧ ਨੇ, ਕਿਸੇ ਦਾ ਹੰਕਾਰ ਨੇ। ਕੱਲ੍ਹ ਦੀ ਖਬਰ ਸੁਣੀ ਹੈ ਨਾ ਤੁਸੀਂ, ਜਿੱਥੇ ਇੱਕ ਮਾਂ ਨੇ ਆਪਣੇ ਮਾਸੂਮ ਬੱਚੇ ਦਾ ਖੁਦ ਕਤਲ ਕੀਤਾ ਉਹ ਹੋਟਲ ਦੇ ਵਿੱਚ ਜਾ ਕੇ। ਉਹਦਾ ਡਿਵੋਰਸ ਹੋਇਆ ਆਪਣੇ ਪਤੀ ਨਾਲ। ਪੜ੍ਹੀ ਲਿਖੀ ਹੈ ਜੇ ਤੁਸੀਂ, ਹੁਣ ਆਪਾਂ ਕਈ ਵਾਰੀ ਕਹਿੰਦੇ ਵੀ ਐਜੂਕੇਸ਼ਨ ਵੇਖੋ, ਠੀਕ ਹੈ, ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਜਿਹੜੀ ਵਿੱਦਿਆ ਹੈ ਨਾ, ਬਹੁਤ ਚੰਗੀ ਗੱਲ ਹੈ। ਵਿੱਦਿਆ ਨਾਲ ਮਨੁੱਖ, ਵਿੱਦਿਆ ਨੂੰ ਤੀਜਾ ਨੇਤਰ ਕਿਹਾ ਗਿਆ, ਪਰ ਜੇ ਮਨੁੱਖ ਦੇ ਕੋਲ ਧਰਮ ਨਹੀਂ ਨਾ ਹੋਏਗਾ, ਇਹ ਕਈ ਵਾਰੀ ਵਿੱਦਿਆ ਮਨੁੱਖ ਦੇ ਅੰਤ ਦਾ ਕਾਰਨ। ਤਾਂ ਹੀ ਉਹ ਆਖਿਆ ਨਾ, ਪੜਿਆ ਮੂਰਖੁ ਆਖੀਐ ਜਿਸੁ ਲਬੁ ਲੋਭੁ ਅਹੰਕਾਰਾ। ਪਾਤਸ਼ਾਹ ਕਹਿੰਦੇ ਪੜ੍ਹਿਆ ਵੀ ਮੂਰਖ ਹੋ ਜਾਂਦਾ ਜਦੋਂ ਅੰਦਰ ਹੰਕਾਰ ਹੋਵੇ, ਅੰਦਰ ਈਗੋ ਹੋਵੇ। ਹੁਣ ਪਤੀ ਪਤਨੀ ਦਾ ਕਿਤੇ ਡਿਵੋਰਸ ਹੋਇਆ ਸੀ, ਬੱਚਾ ਮਾਂ ਕੋਲ ਸੀ, 4 ਸਾਲ ਦਾ ਬੇਟਾ ਸੀ ਉਹਦਾ। ਅਦਾਲਤ ਨੇ ਇਹ ਕਿਹਾ ਗਿਆ ਸੀ ਵੀ ਕਿ ਇਹ ਜਿਹੜਾ ਬੱਚਾ ਵਾ, ਇਹਨੂੰ ਬਾਪ ਮਿਲ ਸਕਦਾ। ਹੁਣ ਉਹ ਮਾਂ ਦੇ ਅੰਦਰ ਹੁਣ ਰੱਬ ਜਾਣੇ ਕੀ ਚੱਲਦਾ ਸੀ, ਕੀ ਉਹਦੇ ਦਿਮਾਗ 'ਚ ਖਿਆਲ ਆਉਂਦੇ ਸੀ। ਤੁਸੀਂ ਕੱਲ੍ਹ ਦੀ ਨਿਊਜ਼ ਵੇਖੀ ਹੋਣੀ ਹੈ। ਉਹ ਪੜ੍ਹੀ ਲਿਖੀ ਮਾਂ, ਪਰ ਅੱਜ ਜਿੱਥੇ ਜਾ ਕੇ ਬੈਠੀ ਹੈ, ਉਹਨੇ ਉਸ ਬੱਚੇ ਨੂੰ, ਆਪਣੇ ਬੱਚੇ ਨੂੰ ਹੋਟਲ 'ਚ ਲੈ ਕੇ ਗਈ ਹੈ। ਉੱਥੇ ਉਹਨੇ, ਹੁਣ ਜਦੋਂ ਹੋਟਲ ਵਾਲਿਆਂ ਦੀ ਪੂਰੀ ਨਿਗਾਹ ਸੀ, ਕੈਮਰੇ ਲੱਗੇ ਥਾਂ ਥਾਂ ਤੇ, ਉਹਨੇ ਆਪਣੇ ਬੱਚੇ ਨੂੰ ਉੱਥੇ ਕਤਲ ਕੀਤਾ, ਸੂਟਕੇਸ ਦੇ ਵਿੱਚ ਉਹਦੀ ਲਾਸ਼ ਪਾਈ। ਜਦੋਂ ਉੱਥੋਂ ਨਿਕਲੀ ਤੇ ਉਹ ਹੋਟਲ ਵਾਲਿਆਂ ਨੂੰ ਸ਼ੱਕ ਪੈ ਗਿਆ। ਉਹਨਾਂ ਕਿਹਾ ਵੀ ਇਹ ਆਏ ਦੋਵੇਂ ਮਾਂ ਪੁੱਤ ਸੀ, ਬੱਚਾ ਉਹਦੇ ਨਾਲ ਸੀ। ਉਹਨਾਂ ਬਾਅਦ 'ਚ ਉਹਨੂੰ ਪੁੱਛਿਆ ਗਿਆ, ਤੁਹਾਡੇ ਨਾਲ ਬੱਚਾ ਸੀ? ਉਹ ਕਹਿੰਦੀ, ਮੈਂ ਰਿਸ਼ਤੇਦਾਰਾਂ ਦੇ ਛੱਡ ਆਈ ਹਾਂ। ਪਰ ਹੋਟਲ ਵਾਲਿਆਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਪੁਲਿਸ ਨੂੰ ਕਾਲ ਕੀਤੀ। ਪੁਲਿਸ ਵਾਲਿਆਂ ਡਰਾਈਵਰ ਨਾਲ ਸੰਪਰਕ ਕੀਤਾ ਜਿਹੜਾ ਉਸ ਬੀਬੀ ਨੂੰ ਲੈ ਕੇ ਜਾ ਰਿਹਾ ਸੀ। ਸਫ਼ਰ ਹੈਗਾ ਸੀ ਉਹ ਬਾਈ ਏਅਰ ਵਾਲਾ, ਪਰ ਉਹ ਬਾਈ ਕਾਰ ਜਾਣਾ ਚਾਹੁੰਦੀ ਸੀ, ਕਿਉਂਕਿ ਰਸਤੇ 'ਚ ਬੱਚੇ ਦੀ ਲਾਸ਼ ਨੂੰ ਕਿਸੇ ਬੰਨੇ ਲਾਉਣਾ ਚਾਹੁੰਦੀ ਸੀ। ਉਹਦੇ ਕਮਰੇ ਦੇ ਵਿੱਚ, ਜਿਹਦੇ ਹੋਟਲ 'ਚ ਰਹੀ ਸੀ, ਉੱਥੇ ਖੂਨ ਦੇ ਛਿੱਟੇ ਵੇਖ ਕੇ ਸਟਾਫ ਨੂੰ ਸ਼ੱਕ ਪੈ ਗਿਆ ਵੀ ਖੂਨ ਦੇ ਛਿੱਟੇ ਕਿਉਂ ਪਏ ਨੇ। ਉਹਨੇ ਕਈ ਬਹਾਨੇ ਲਾਏ ਵੀ ਮੈਨੂੰ ਪ੍ਰੋਬਲਮ ਸੀ ਕੋਈ, ਇਸ ਕਰਕੇ ਇਹ ਖੂਨ ਦੇ ਛਿੱਟੇ ਨੇ। ਪਰ ਜਦੋਂ ਸਾਰਾ ਪਤਾ ਲੱਗਾ, ਪੁਲਿਸ ਨੇ ਸਾਰਾ ਜਾ ਕੇ ਫੜਿਆ ਜਦੋਂ, ਤੇ ਜਿਹੜਾ ਉਹਦੇ ਕੋਲ ਸੂਟਕੇਸ ਸੀ, ਉਹਦੇ ਵਿੱਚ ਬੱਚੇ ਦੇ ਨਿੱਕੇ ਨਿੱਕੇ ਕਰਕੇ ਉਹਨੇ ਟੁਕੜੇ ਕਰਕੇ ਬੱਚੇ ਦੀ ਲਾਸ਼ ਉਸ ਸੂਟਕੇਸ ਵਿੱਚ ਸੀ। ਕੀ ਕਰੋਗੇ ਜੀ? ਸਮਾਜ ਕਿੱਥੇ ਜਾ ਰਿਹਾ? ਨਾਨਕ ਦੁਨੀਆ ਕੈਸੀ ਹੋਈ, ਸਾਲਕ ਮਿੱਤ ਨ ਰਹਿਓ ਕੋਈ, ਭਾਈ ਬੰਧੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਕਿੰਨਾ ਅਸੀਂ ਕਿੱਥੋਂ ਪਹੁੰਚ ਚੁੱਕੇ ਹਾਂ। ਇੱਕ ਦੁਸ਼ਮਣ ਦੇ ਬੱਚੇ ਨੂੰ ਵੀ ਮਾਰਨ ਲੱਗਿਆਂ ਬੰਦਾ 100 ਵਾਰ ਸੋਚਦਾ ਹੈ। ਇਹ ਕਿੱਦਾਂ ਦੇ ਲੋਕ ਹੋਣਗੇ ਯਾਰ, ਜਿਹੜੇ ਆਪਣੇ ਬੱਚਿਆਂ ਦਾ, ਜੇ ਤੁਹਾਡੀ ਆਪਣੀ ਪਤੀ ਪਤਨੀ ਦੀ ਲੜਾਈ, ਉਸ ਮਾਸੂਮ ਨੇ ਤੁਹਾਡਾ ਕੀ ਗਵਾਇਆ ਹੈ? ਹੁਣ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ, ਅਗਲੇ ਛੱਡਣਾ ਥੋੜ੍ਹਾ ਹੈ। ਹੁਣ ਇਹੋ ਜਿਹੇ ਤੇ ਅੰਦਰ ਵੀ ਨਹੀਂ ਅਗਲੇ ਟਿਕਣ ਦਿੰਦੇ। ਪਰ ਕੀ ਇਦਾਂ ਦੀ ਘਟਨਾ ਤੋਂ ਬਾਅਦ ਸਮਾਜ 'ਚ ਘਟਨਾਵਾਂ ਵਾਪਰਨੀਆਂ ਬੰਦ ਹੋ ਜਾਣਗੀਆਂ? ਇਸ ਘਟਨਾ ਤੋਂ ਬਾਅਦ ਲੋਕੀ ਤੌਬਾ ਕਰਨਗੇ? ਨਾ, ਸਮਾਜ ਤਾਂ ਇੰਨਾ ਪੁੱਠਾ ਗੇੜਾ ਦੇ ਚੁੱਕੇ ਹਾਂ ਅਸੀਂ। ਜਿੰਨਾ ਸਾਡੇ ਵਿੱਚ ਪਦਾਰਥਵਾਦੀ, ਜਿੰਨੇ ਸਾਡੇ 'ਚ ਪਦਾਰਥ ਵਧੇ ਨੇ, ਅਸੀਂ ਓਨੇ ਸਾਡੇ 'ਚ ਸਹਿਣਸ਼ੀਲਤਾ ਦੀ ਘਾਟ ਹੋ ਗਈ ਆ, ਜਰਨ ਸ਼ਕਤੀ ਦੀ ਘਟ ਗਈ ਆ। ਨੱਕ ਤੇ ਅਸੀਂ ਮੱਖੀ ਨਹੀਂ ਬਹਿਣ ਦਿੰਦੇ। ਘਰ 'ਚ ਕੋਈ ਗੱਲ ਕਹਿ ਕੇ ਵੇਖੀਏ ਤੁਸੀਂ ਸਿਰ ਦੇ ਵਾਲਾਂ ਨੂੰ, ਕਿਉਂਕਿ ਅਸੀਂ ਆਪਣੇ ਘਰਾਂ 'ਚੋਂ ਸਾਰਾ ਕੁਝ ਹੀ ਗਵਾ ਕੇ ਬਹਿ ਗਏ ਹਾਂ। ਕਈ ਸਾਡੇ ਕਹਿਣਗੇ ਜੀ ਗੋਰਿਆਂ 'ਚ ਬੜਾ ਸਹਿ ਚਾਹੀਦਾ। ਕੱਲ੍ਹ ਹੀ ਸਾਨੂੰ ਇੱਕ ਵੀਰ ਮਿਲਿਆ ਸੀ, ਕਹਿੰਦੇ ਜਿੰਨੇ ਉਹ ਲੋਕ ਕਈ ਵਾਰੀ ਡਿਪਰੈਸ਼ਨ ਦੇ ਸ਼ਿਕਾਰ ਆ, ਸ਼ਾਇਦ ਓਨੇ ਆਪਾਂ ਵੀ ਨਹੀਂ ਹੈਗੇ। ਤੁਹਾਨੂੰ ਦੋ ਚਾਰ ਬੰਦੇ ਹੱਸਦੇ ਨਜ਼ਰ ਆ ਜਾਂਦੇ, ਤੁਸੀਂ ਕਹਿੰਦੇ ਸਾਰੇ ਸ਼ਾਇਦ ਹੱਸਮੁੱਖ ਨੇ।
ਜਿਹੜਾ ਹਾਸਾ ਵਾ, ਇਹਦਾ ਸੰਬੰਧ ਕਿਸੇ ਡਾਲਰ, ਪੌਂਡ, ਸੋਨਾ ਚਾਂਦੀ ਦੇ ਨਾਲ ਨਹੀਂ ਹੈਗਾ। ਨਾ, ਨਾ, ਨਾ। ਹੁਣ ਤੁਸੀਂ ਕਹੋਗੇ ਜੇ ਉਹ ਡਿਪਰੈਸ਼ਨ ਦੇ ਸ਼ਿਕਾਰ ਨਹੀਂ ਆ। ਕਿੰਨਿਆਂ ਬੰਦਿਆਂ ਨੇ ਗੁਰਦੁਆਰਿਆਂ ਤੇ ਹਮਲੇ ਕੀਤੇ ਨੇ ਵਿਦੇਸ਼ਾਂ ਵਿੱਚ, ਪਤਾ ਨਾ ਤੁਹਾਨੂੰ? ਪਿੱਛੇ ਇੱਕ ਵਾਰੀ ਜਦੋਂ ਓਬਾਮੇ ਦੀ ਸਰਕਾਰ ਸੀ, ਰਾਸ਼ਟਰਪਤੀ ਓਬਾਮਾ ਸੀ, ਜਦੋਂ 7 ਆਪਣੇ ਗੁਰਦੁਆਰੇ ਆਣ ਕੇ ਹਮਲਾ ਕਰਕੇ ਮਾਰੇ ਸੀ। ਤੇ ਇਸ ਕਰਕੇ ਕਦੇ ਵੀ ਜਿਹੜਾ ਸਹਿਜ ਸੰਤੋਖ ਆ, ਮੈਂ ਕਹਿੰਦਾ ਜਿਉਂ-ਜਿਉਂ ਸਾਡੇ ਵਿੱਚ ਇਹ ਚੀਜ਼ਾਂ ਵੱਧਦੀਆਂ ਜਾ ਰਹੀਆਂ, ਸਾਡੇ ਜਰਨ ਸ਼ਕਤੀ ਘਟਦੀ ਜਾ ਰਹੀ ਹੈ। ਜਿਉਂ-ਜਿਉਂ ਪਦਾਰਥ ਵੱਧਦੇ ਜਾ ਰਹੇ ਆ, ਜਿਉਂ-ਜਿਉਂ ਸਾਡੇ ਵਿੱਚ ਕੱਪੜਿਆਂ ਦੇ ਡਿਜ਼ਾਈਨ ਵੱਧਦੇ ਜਾ ਰਹੇ ਆ, ਜਿਉਂ-ਜਿਉਂ ਸਾਡੇ 'ਚ ਚੀਜ਼ਾਂ ਵਧੀਆਂ ਨੇ, ਅਸੀਂ ਸੱਚ ਨਾਲੋਂ ਕਿਤੇ ਨਾ ਕਿਤੇ ਦੂਰ ਹੁੰਦੇ ਜਾ ਰਹੇ ਹਾਂ। ਮੈਂ ਨਹੀਂ ਆਂਹਦਾ ਇਹ ਚੀਜ਼ਾਂ ਮਾੜੀਆਂ ਨੇ, ਹਰ ਇੱਕ ਚੀਜ਼ ਦੀ ਵਰਤੋਂ ਕਰੋ, ਪਰ ਜਿਹੜਾ ਮੁੱਢ ਵਾ ਨਾ, ਇੱਕ ਗੱਲ ਦਾ ਧਿਆਨ ਰੱਖਣਾ, ਜਿਹੜੀ ਐਜੂਕੇਸ਼ਨ ਆ ਨਾ, ਇਹ ਬਹੁਤ ਚੰਗੀ ਚੀਜ਼ ਹੈ, ਪਰ ਐਜੂਕੇਸ਼ਨ ਦੀਆਂ ਜੇ ਜੜ੍ਹਾਂ ਧਰਮ ਹੋਣਗੀਆਂ ਨਾ, ਸੱਚ ਹੋਏਗਾ, ਸੱਚ ਨਾਲ ਜੁੜੀ ਹੋਏਗੀ ਐਜੂਕੇਸ਼ਨ ਤੇ ਪਰਉਪਕਾਰ ਕਰੇਗੀ। ਜਿਹੜੇ ਦਰਖਤ ਦੀਆਂ ਜੜ੍ਹਾਂ ਜ਼ਮੀਨ ਦੇ ਨਾਲ ਜੁੜੀਆਂ ਹੁੰਦੀਆਂ ਨੇ ਨਾ, ਉਹ ਦਰਖਤ ਛਾਂ ਕਰਦਾ, ਤੇ ਜਿਹੜੇ ਦਰਖਤ ਦੀਆਂ ਜੜ੍ਹਾਂ ਜ਼ਮੀਨ ਨਾਲੋਂ ਟੁੱਟ ਜਾਣ ਨਾ, ਉਹ ਛਾਂ ਨਹੀਂ ਕਰ ਸਕਦਾ। ਸਤਿਗੁਰ ਨੇ ਤਾਂ ਹੀ ਬਾਣੀ ਚ ਆਖਿਆ ਸੀ ਨਾ, ਪਹਿਲੋਂ ਦੇਹ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ। ਜਿਹੜੇ ਦਰਖਤ ਦੀਆਂ ਜੜ੍ਹਾਂ ਜ਼ਮੀਨ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਛਾਂ ਕਰੇਗਾ, ਉਹਦੀ ਲੱਕੜ ਵੀ ਕੰਮ ਆਏਗੀ। ਜਿਹੜੀ ਐਜੂਕੇਸ਼ਨ ਦੀਆਂ ਜੜ੍ਹਾਂ ਜ਼ਮੀਨ ਨਾਲ ਹੋਣਗੀਆਂ, ਧਰਮ ਨਾਲ ਹੋਣਗੀਆਂ, ਸੱਚ ਨਾਲ ਹੋਣਗੀਆਂ, ਗੁਰੂ ਨਾਲ ਜੁੜੀਆਂ ਹੋਣਗੀਆਂ, ਜੇ ਉਹ ਬੱਚਾ ਡਾਕਟਰ ਵੀ ਬਣੇਗਾ ਨਾ, ਉਹ ਕਿਸੇ ਦੇ ਗੁਰਦੇ ਕੱਢ ਕੇ ਨਹੀਂ ਵੇਚੇਗਾ। ਉਹ ਕਿਸੇ ਦਾ ਬੰਦਾ ਰਾਤ ਮਰ ਗਿਆ 8-9 ਵਜੇ, ਸਵੇਰ ਤੱਕ ਵੈਂਟੀਲੇਟਰ ਤੇ ਪਾ ਕੇ ICU 'ਚ ਉਹਨੂੰ ਝੂਠੀਆਂ ਮਸ਼ੀਨਾਂ, ਝੂਠਾ ਆਕਸੀਜਨ ਦੇ ਕੇ ਨਹੀਂ ਜਿਉਂਦਾ ਰੱਖੇਗਾ। ਉਹ ਕਹੇਗਾ, ਨਹੀਂ ਭਾਈ, ਮੈਂ ਝੂਠਾ ਬਿੱਲ ਨਹੀਂ ਬਣਾਉਣਾ, ਮੈਂ ਆਪਣੀ ਸੱਚੀ ਸੁੱਚੀ ਕਿਰਤ ਕਰਨੀ ਹੈ। ਅੱਜ ਤਾਂ ਹਰ ਮਹਿਕਮੇ ਦੇ ਵਿੱਚ ਕੋਈ ਨਾ ਕੋਈ ਕਸਾਈ ਬਣ ਕੇ ਬੈਠਾ ਹੋਇਆ। ਅਸੀਂ ਗੁਰੂ ਦੀ vichar ਨੂੰ ਸਮਝਣਾ। ਅੱਜ ਸਕੂਨ ਕਿਉਂ ਨਹੀਂ ਹੈਗਾ ਮਨੁੱਖ ਦੇ ਕੋਲ? ਸਭ ਕੁਝ ਹੋਣ ਤੋਂ ਬਾਅਦ ਵੀ, ਚੰਗੇ ਚੰਗੇ ਘਰ ਹੋਣ ਤੋਂ ਬਾਅਦ ਵੀ, ਅੱਜ ਇਨਸਾਨਾਂ ਦੇ ਚਿਹਰੇ ਪੜ੍ਹ ਕੇ ਵੇਖੋ ਤੁਸੀਂ, ਮੁਰਝਾਇਆ ਹੋਇਆ ਬੰਦਾ, ਰੌਣਕ ਲੱਭ ਹੀ ਨਹੀਂ ਰਹੀ। ਮੈਂ ਕਦੀ ਕਦੀ ਸੋਚਦਾ ਕਿੰਨੇ ਚੰਗੇ ਹੋਣਗੇ ਉਹ ਪੁਰਾਣੇ ਸਾਡੇ ਪੁਰਖੇ, ਉਹਨਾਂ ਬਜ਼ੁਰਗਾਂ ਨੇ ਤੇ ਆਪਣੇ ਸਾਹਮਣੇ ਯੁੱਗ ਬਦਲਦਾ ਵੇਖ ਲਿਆ ਨਾ, ਜਿਨ੍ਹਾਂ ਵਿਚਾਰਿਆਂ ਨੇ ਫਲੇ ਗਾਹੇ, ਕਣਕ ਵੱਢ ਕੇ ਉਡੀਕਦੇ ਰਹਿਣਾ ਕਦੋਂ ਹਵਾ ਆਊਗੀ ਤੇ ਤੂੜੀ ਚੋਂ ਦਾਣੇ ਵੱਖਰੇ ਕਰਾਂਗੇ। ਅੱਜ ਸਵੇਰੇ ਕਣਕ ਖਲੋਤੀ ਹੁੰਦੀ ਹੈ, ਸ਼ਾਮਾਂ ਨੂੰ ਕੰਪੈਨ ਵੱਢ ਕੇ ਤੇ ਮੰਡੀ 'ਚ ਵੀ ਪਹੁੰਚ ਜਾਂਦੀ ਹੈ, ਸ਼ਾਮਾਂ ਨੂੰ ਤੁਲ ਵੀ ਜਾਂਦੀ ਹੈ, ਅਗਲੇ ਦਿਨ ਤੂੜੀ ਵੀ ਬਣ ਜਾਂਦੀ ਆ। ਇੰਨੇ ਸੁੱਖ ਹੋਣ ਤੋਂ ਬਾਅਦ ਵੀ ਉਹਨਾਂ ਬਜ਼ੁਰਗਾਂ ਦੇ ਕੋਲ ਜਿੰਨਾ ਸਕੂਨ ਸੀ, ਸਾਡੇ ਕੋਲ ਹੈ ਨਹੀਂ। ਅੱਜ ਆਪਾਂ ਪੱਕੇ ਘਰਾਂ 'ਚ ਬੈਠੇ ਹਾਂ ਜੀ, ਮਾਰਬਲ ਕੋਲ ਆ ਸਾਡੇ, ਸੋਹਣੀਆਂ ਘਰਾਂ 'ਚ ਟੇਲਾਂ ਲੱਗੀਆਂ, ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਹਰ ਇੱਕ ਚੀਜ਼ ਕੋਲ ਆ। ਬਜ਼ੁਰਗ ਮਾਵਾਂ ਨੂੰ ਪਤਾ ਹੋਣਾ, ਅੱਜ ਤੋਂ 20, 25, 30 ਸਾਲ ਪਿੱਛੇ ਚੱਲ ਜਾਓ, ਘਰਾਂ 'ਚ ਪੱਥਰ ਹੈਗਾ ਸੀ ਜੀ? ਕੱਚੇ ਘਰਾਂ ਦੇ ਵਿੱਚ ਪੋਚੇ ਫੇਰੇ ਜਾਂਦੇ ਸੀ, ਛੱਪੜਾਂ 'ਚੋਂ ਮਿੱਟੀ ਕੱਢ ਕੇ ਕੋਠਿਆਂ ਨੂੰ ਲਿਪਿਆ ਜਾਣਾ। ਅਜੇ ਪੋਚਾ ਫੇਰ ਕੇ ਹਟਣਾ, ਉਧਰੋਂ ਮੀਂਹ ਆ ਜਾਣਾ। ਮਾਵਾਂ ਨੇ ਕਹਿਣਾ, ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਫੇਰ ਲਾਂਗੇ। ਸਹਿਜ। ਤੇ ਅੱਜ ਕਿਤੇ ਪੱਥਰ ਦੇ ਉੱਤੇ ਕੋਈ ਪੈਰ ਲਿਬੜੇ ਲੈ ਕੇ ਆ ਜਾਏ ਤੇ ਮੇਰੇ ਖਿਆਲ 'ਚ ਕਤਲ ਕਰਨ ਤੱਕ ਜਾਂਦੇ ਅਸੀਂ।
ਵੀ ਤੇਰੀ ਹਿੰਮਤ ਕਿੱਦਾਂ ਪਈ, ਅਸੀਂ ਤੇ ਹੁਣ ਅਜੇ ਪੋਚਾ ਮਰਾਇਆ ਕਿਸੇ ਕੋਲੋਂ। ਸਹਿਣਸ਼ੀਲਤਾ ਦੀ ਮੈਂ ਗੱਲ ਦੱਸ ਰਿਹਾ, ਜੇ ਮੈਂ ਗਲਤ ਹੋਇਆ ਤਾਂ ਦੱਸਿਓ। ਅੱਜ ਪੱਕੇ ਮਾਰਬਲ ਦੇ ਉੱਤੇ ਵੀ ਜੇ ਕਿਸੇ ਦਾ ਮਾੜੀ ਜਿਹੀ ਕਿਤੇ ਕਿਸੇ ਦਾ ਕੋਈ ਪੈਰ ਲੱਗ ਜਾਏ ਤੇ ਅਸੀਂ ਘਰ 'ਚ ਲੜਾਈ ਕਲੇਸ਼ ਪਾ ਜਾਂਦੇ ਹਾਂ। ਉਹ ਮਾਵਾਂ ਧੰਨ ਸੀ ਵਿਚਾਰੀਆਂ, ਭਾਵੇਂ ਵਿਚਾਰੀਆਂ ਅਨਪੜ੍ਹ ਸੀ, ਪਰ ਸਹਿਣਸ਼ੀਲਤਾ। ਅੱਛਾ ਵੇਖੋ, ਉਹ ਦੋ ਦੋ ਤਿੰਨ ਤਿੰਨ ਦਰਾਣੀਆਂ ਜਠਾਣੀਆਂ 'ਚ ਵੀ ਕੱਟ ਗਈਆਂ, ਵਿੱਚ ਸੱਸ ਵੀ ਹੋਣੀ, ਸਭ ਕੁਝ ਚੱਲੀ ਜਾਂਦਾ ਸੀ। ਅੱਜ ਕੱਲਾ ਕੱਲਾ ਪੁੱਤ ਹੈ, ਨਾ ਦਰਾਣੀ ਹੈ ਤੇ ਨਾ, ਉੱਚੀ ਬੋਲੋ ਜੀ, ਤੇ ਫੇਰ ਵੀ ਕਲੇਸ਼ ਹੈ ਜੀ। ਕਹਿੰਦੇ ਕੀ ਹੈ? ਕਹਿੰਦੇ ਮੰਮੀ ਨਾਲ ਸਾਡੀ ਬਣਦੀ ਨਹੀਂ। ਅੱਛਾ, ਜਿਹਦੀ ਖੁਦ ਮੰਮੀ ਨਾਲ ਨਹੀਂ ਬਣਦੀ, ਉਹ ਆਪਣੀ ਭਰਜਾਈ ਨੂੰ ਅਕਲ ਦੇ ਰਹੀ ਆਣ ਕੇ, ਉਹਦੀ ਟੀਚਰ ਬਣੀ ਆ, ਤੂੰ ਮਾਂ ਨਾਲ ਰਿਹਾ ਕਰ, ਮਾਂ ਦੀ ਸੇਵਾ ਕਰਿਆ ਕਰ, ਸਾਡੀ ਮੰਮੀ ਨੂੰ ਗਰਮ ਗਰਮ ਰੋਟੀ ਲਾਹ ਕੇ ਦਿਆ ਕਰ। ਉਹ ਆਂਹਦੀ, ਠੀਕ ਹੈ, ਤੂੰ ਲਾਹ ਕੇ ਦਿੰਨੀ ਆਪਣੀ ਸੱਸ ਨੂੰ? ਤੁਸੀਂ ਤੇ ਜਾਂਦਿਆਂ ਟਿੰਡ 'ਚ ਕਾਨਾ ਪਾ ਕੇ ਦੋਵੇਂ ਜੀ ਵੱਖ ਹੋ ਗਏ ਜੀ। ਤੇ ਗੁੱਸਾ ਨਾ ਮੰਨਿਓ, ਮੈਂ ਪਹਿਲਾਂ ਮਾਫੀ ਮੰਗ ਲਵਾਂ, ਜਿਨ੍ਹਾਂ ਦੀ ਜਿਉਂਦਿਆਂ ਨਾ ਬਣਦੀ, ਮੁੜ ਕੇ ਉਹ ਲਾਸ਼ ਨੂੰ ਮੱਥਾ ਟੇਕਦੇ ਆ। ਉਹ ਪੈਰਾਂ ਵਾਲੇ ਬੰਨੇ ਕੱਪੜਾ ਰੱਖ ਕੇ ਕਹਿਣਗੇ ਨੂੰਹ ਨੂੰ ਵੀ ਤੂੰ ਭੱਜ ਕੇ ਮੱਥਾ ਟੇਕ, ਇਹਦੇ ਦਰਸ਼ਨ ਕਰ ਲਾ ਸੱਸ ਦੇ ਜਾਂਦੀ ਵਾਰੀ ਦੇ। ਤੇ ਸੱਸ ਵਿਚਾਰੀ ਆਂਹਦੀ ਵੀ ਜਿਉਂਦੇ ਤੇ ਕਦੀ ਮੇਰੇ ਕੋਲ ਨਹੀਂ ਬੈਠੀ। ਮਾਫ ਕਰਨਾ, ਘਰਾਂ ਦੇ ਹਾਲਾਤ ਐਸੇ ਨੇ ਸਾਡੇ, ਅਸੀਂ ਗੁਰਮਤਿ ਤੋਂ ਕੋਹਾਂ ਦੂਰ ਚਲੇ ਗਏ। ਗੁਰੂ ਦੇ ਸਿਧਾਂਤ ਤੋਂ। ਗੁਰੂ ਦੀ ਬਾਣੀ ਸਮਝੋ ਤੇ ਪੜ੍ਹੋ, ਆਪਣੇ ਬੱਚੇ ਨੂੰ ਤਾਲੀਮ ਦਿਓ, ਪੁੱਤ ਪਰਿਵਾਰਾਂ 'ਚ ਰਹਿਣਾ ਕਿੱਦਾਂ ਇਹ ਸਿੱਖੋ। ਜਿਹੜਾ ਅਧਿਆਤਮਿਕਵਾਦ ਹੈ, ਉਹਦਾ ਮਤਲਬ ਹੈ ਤੁਹਾਨੂੰ ਪਰਿਵਾਰਾਂ 'ਚ ਰਹਿਣਾ ਆ ਜਾਏ। ਤੁਸੀਂ ਪਰਿਵਾਰ ਵਿੱਚ ਕਿੱਦਾਂ ਰਹਿਣਾ ਹੈ, ਕਿੱਦਾਂ ਜ਼ਿੰਦਗੀ ਜਿਊਣੀ ਹੈ, ਇਹ ਤੁਹਾਨੂੰ ਗੁਰਮਤਿ ਸਿਖਾਉਂਦੀ ਹੈ। ਗੁਰਮਤਿ ਦਾ ਮਤਲਬ ਇਹ ਹੈ, ਇੱਥੇ ਗੁਰਦੁਆਰੇ ਦਾ ਮਤਲਬ ਇਹ ਨਹੀਂ ਵੀ ਆਏ, ਅੱਖਾਂ ਬੰਦ ਕੀਤੀਆਂ, ਲਾਈਟਾਂ ਬੰਦ ਕੀਤੀਆਂ, ਇੱਥੋਂ ਸਿੱਖਣਾ ਕੁਝ ਅਸੀਂ। ਗੁਰਦੁਆਰੇ ਹੋਏ ਸੋਝੀ। ਜੇ ਸਿੱਖ ਗੁਰਦੁਆਰਿਓਂ ਆ ਕੇ ਮੱਥਾ ਟੇਕ ਕੇ ਫੇਰ ਕਿਸੇ ਜੋਤਸ਼ੀ ਪਾਂਧੇ ਕੋਲੋਂ ਧਾਗਾ ਲੱਭਦਾ ਫਿਰਦਾ ਹੈ ਕਿ ਸਾਡੇ ਘਰ ਦੇ ਕਲੇਸ਼ ਮੁੱਕ ਜਾਣ, ਇਹਦਾ ਮਤਲਬ ਤੁਹਾਨੂੰ ਗੁਰੂ ਕੋਲੋਂ ਕੁਝ ਨਹੀਂ ਮਿਲਿਆ। ਗੁਰੂ ਕੋਲ ਤੇ ਸਭ ਕੁਝ ਹੈ। ਗੁਰੂ ਦੀ ਬਾਣੀ ਪੜ੍ਹ ਕੇ ਵੇਖੋ, ਗੁਰੂ ਸਾਹਿਬ ਤਾਂ ਬੰਦੇ ਨੂੰ ਜ਼ਿੰਦਗੀ ਸੁਰ ਕਰਨਾ ਸਿਖਾਉਂਦੇ। ਜਿਵੇਂ ਕੀਰਤਨੀਆ ਜਦੋਂ kirtan ਕਰਨ ਲੱਗਦਾ, ਪਹਿਲਾਂ ਹਾਰਮੋਨੀਏ ਤੇ ਤਬਲੇ ਨੂੰ ਸੁਰ 'ਚ ਕਰਦਾ ਉਹ। ਉਹਨੂੰ ਪਤਾ ਜੇ ਸੁਰ 'ਚ ਨਾ ਹੋਏ ਤੇ kirtan ਨਹੀਂ ਹੋਣਾ। ਪਾਤਸ਼ਾਹ ਸਾਡੀ ਜ਼ਿੰਦਗੀ ਨੂੰ ਸੁਰ 'ਚ ਕਰਨਾ ਸਿਖਾਉਂਦੇ ਵੀ ਇਹਨੂੰ ਸੁਰ 'ਚ ਕਰ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਤੇਰੀ ਜ਼ਿੰਦਗੀ 'ਚੋਂ ਸੱਚ ਦਾ ਕਾਲ ਪੈਣ ਕਰਕੇ ਤੇਰੀ ਜ਼ਿੰਦਗੀ ਬੇਤਾਲੀ ਹੋ ਗਈ ਆ। ਤੇ ਜਦੋਂ ਗਾਉਂਦਾ ਗਾਉਂਦਾ ਕੋਈ ਬੰਦਾ ਬੇਤਾਲਾ ਹੋ ਜਾਏ ਨਾ, ਤੇ ਮਿਊਜ਼ਿਕ ਦਾ ਗਿਆਨ ਰੱਖਣ ਵਾਲਾ ਬੰਦਾ ਸਮਝ ਜਾਂਦਾ ਵੀ ਗਾਉਣ ਵਾਲਾ ਬੇਤਾਲਾ ਹੋ ਗਿਆ। ਜਦੋਂ ਮਨੁੱਖ ਦੀ ਜ਼ਿੰਦਗੀ ਤੋਂ ਸੱਚ ਦਾ ਕਾਲ ਪੈ ਜਾਏ, ਜ਼ਿੰਦਗੀ ਬੇਤਾਲੀ ਹੋ ਜਾਂਦੀ ਆ। ਇਸ ਕਰਕੇ ਜ਼ਿੰਦਗੀ ਵਿੱਚ ਇਹ ਗੁਣ, ਇਹ ਸੰਸਕਾਰ, ਇਹ ਸਿੱਖਿਆ, ਅਸੀਂ ਜਿਹੜੇ ਪਾਤਸ਼ਾਹ ਦੇ ਦਿਨ ਮਨਾ ਰਹੇ, ਇਹਦਾ ਮਤਲਬ ਪਤਾ ਕੀ ਹੈ? ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਯਾਦ ਕੀਤਾ, ਪਾਤਸ਼ਾਹ ਤੁਸੀਂ ਬਹੁਤ ਪਰਉਪਕਾਰੀ ਸੀ, ਸਾਡੇ ਤੋਂ ਸਾਹਿਬਜ਼ਾਦੇ ਕੁਰਬਾਨ ਕਰ ਗਏ। ਇਹ ਸਭ ਕੁਝ ਗੱਲਾਂ ਤਾਂ ਅਸਰ ਰੱਖਦੀਆਂ ਜੇ ਅਸੀਂ ਪਾਤਸ਼ਾਹ ਦੇ ਜੀਵਨ ਤੋਂ ਕੁਝ ਸਿੱਖਿਆ ਲਈਏ।
ਅਸੀਂ ਇੱਥੋਂ ਕੁਝ ਸਿੱਖ ਕੇ ਜਾਈਏ। ਜੇ ਅਸੀਂ ਕੁਝ ਸਿੱਖ ਕੇ ਨਾ ਗਏ, ਆਏ ਅਸੀਂ ਲੰਗਰ ਲਾਏ, ਛਕੇ, ਪਕਵਾਨ ਤਿਆਰ ਕੀਤੇ, ਘਰਾਂ ਨੂੰ ਚਲੇ ਗਏ, ਅਖੰਡ ਪਾਠਾਂ ਦੇ ਭੋਗ ਪਏ, ਮਤਲਬ ਤੇ ਇਹ ਸੀ ਕਿ ਅਸੀਂ ਪਾਤਸ਼ਾਹ ਦੇ ਕੋਲੋਂ ਸਿੱਖ ਕੇ ਕੁਝ ਆਪਣੀ ਜ਼ਿੰਦਗੀ 'ਚ ਗੁਣ ਪ੍ਰਾਪਤ ਕਰ ਸਕੀਏ ਕਿ ਹੇ ਸੱਚਿਆ ਪਾਤਸ਼ਾਹ, ਸਾਨੂੰ ਆਪਣੀ ਜ਼ਿੰਦਗੀ ਜਿਊਣ ਦਾ ਤਰੀਕਾ ਬਖਸ਼ਿਸ਼ ਕਰੋ।